ਸਤਨਾਮ ਵਾਹਿਗੁਰੂ ਸਾਹਿਬ ਜੀ। ਬਾਰਾਂ ਮਾਹ ਮਾਝ ਮਹਿਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸ਼ਾਮ। ਧੇਣ ਦੁਦੇ ਤੇ ਬਾਹਰੀ ਕਿਤੈ ਨਾ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਹਰ ਨਹ ਨਾ ਮਿਲਿਐ ਸਾਜਨੈ ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟਈ ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਰ ਤੰਬੋਲ ਰਸ ਸਨ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਬਿਹੂਣੀਆਂ ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਦੋ ਬਾਰਾਂ ਮਾਹ ਹਨ। ਤੁਖਾਰੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਇੱਕ ਸੌ ਤੇਤੀ ਅੰਗ ਤੇ ਮਾਝ ਰਾਗ ਦੇ ਵਿੱਚ ਜੋ ਆਪ ਜੀ ਨੇ ਸ਼ਬਦ ਪਹਿਲਾ ਸਰਵਣ ਕੀਤਾ ਹੈ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇਸ ਪਾਵਨ ਬਾਣੀ ਦੇ ਵਿੱਚ ਸਾਧ ਸੰਗਤ ਜੀ ਚੌਦਾਂ ਸ਼ਬਦ ਹਨ। ਜਿਹੜਾ ਪਹਿਲਾ ਸ਼ਬਦ ਹੈ ਇਹ ਬੇਨਤੀ ਰੂਪ ਦੇ ਵਿੱਚ ਹੈ। ਬਾਣੀ ਦਾ ਸਿਰਲੇਖ ਹੈ ਬਾਰਾਂ ਮਾਹਾ, ਮਾਝ ਮਹਿਲਾ ਪੰਜਵਾਂ ਘਰ ਚੌਥਾ। ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਕਹਿੰਦੇ ਕਿਰਤ ਕਰਮ ਕੇ ਵਿਛੋੜੇ। ਕਈ ਵੇਲੇ ਮਨੁੱਖ ਉਲਾਂਭੇ ਦਿੰਦਾ ਪ੍ਰਮਾਤਮਾ, ਦੂਸਰੇ ਨੂੰ ਉਲਾਂਭੇ ਦਿੰਦਾ, ਸਾਰੀ ਜ਼ਿੰਦਗੀ ਸ਼ਿਕਵਿਆਂ ਦੇ ਵਿੱਚ ਨਿਕਲ ਜਾਂਦੀ ਹੈ। ਰੱਬ ਮੇਰੇ ਨਾਲ ਚੰਗਾ ਨਹੀਂ ਕਰਦਾ, ਲੋਕੀ ਮੇਰੇ ਨਾਲ ਚੰਗਾ ਨਹੀਂ ਕਰਦੇ, ਪਰਿਵਾਰ ਦੇ ਲੋਕ ਮੇਰੇ ਨਾਲ ਚੰਗਾ ਵਰਤਾਓ ਨਹੀਂ ਕਰਦੇ। ਇੱਥੇ ਗੱਲ ਸਪਸ਼ਟ ਹੋਈ। ਸਤਿਗੁਰੂ ਕਹਿੰਦੇ ਕਿਰਤ ਕਰਮ ਕੇ ਵਿਛੜੇ, ਅਸੀਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਵਿਛੜੇ ਹੋਏ ਹਾਂ, ਕਿਉਂਕਿ ਗੁਰਮਤਿ ਦੇ ਵਿੱਚ ਕਰਮ ਨੂੰ ਪ੍ਰਧਾਨਤਾ ਦਿੱਤੀ ਹੈ। ਸਤਿਗੁਰੂ ਕਹਿੰਦੇ ਜਿਹੋ ਜਿਹੇ ਮਨੁੱਖ ਕਰਮ ਕਰਦਾ ਹੈ ਉਹੋ ਜਿਹਾ ਬਣ ਜਾਂਦਾ। ਜਿਹੇ ਕਰਮ ਕਮਾਏ ਤੇਹਾ ਹੋਇਸੀ। ਕਰਮ ਤਾਂ ਕਰ ਰਿਹਾ ਹੈ ਪਰ ਗੁਰੂ ਕੇ ਸ਼ਬਦ ਨੂੰ ਨਹੀਂ ਪਹਿਚਾਣਦਾ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣੇ, ਮਰ ਜਨਮੇ ਬਾਰੋ ਬਾਰ। ਕਰਮ ਵੀ ਬਹੁਤ ਤਰ੍ਹਾਂ ਦੇ ਹਨ ਤੇ ਪਰ ਗੁਰੂ ਸਾਹਿਬ ਕਹਿੰਦੇ ਜਿਸ ਵੇਲੇ ਮਨੁੱਖ ਕਰਦਾ ਹੈ ਉਸ ਵੇਲੇ ਉਹਨੂੰ ਯਾਦ ਨਹੀਂ ਰਹਿੰਦਾ, ਪਰ ਜਦੋਂ ਵੈਸੇ ਬੀਜ ਜਿਹੜਾ ਇੱਕ ਬੂਟਾ ਬਣ ਜਾਂਦਾ ਹੈ, ਉਹਨੂੰ ਫਲ ਲੱਗਣੇ ਸ਼ੁਰੂ ਹੋ ਜਾਂਦੇ ਆ, ਤੇ ਫਿਰ ਕਹਿੰਦਾ ਮੈਂ ਤਾਂ ਇੱਦਾਂ ਦੇ ਕਰਮ ਨਹੀਂ ਕੀਤੇ। ਪਰ ਗੁਰੂ ਸਾਹਿਬ ਕਹਿੰਦੇ ਅਸੀਂ ਆਪਣੇ ਕੀਤੇ ਹੋਏ ਕਰਮਾਂ ਕਿਸੇ ਨੂੰ ਆਪਾਂ ਦੋਸ਼ ਨਹੀਂ ਦੇਣਾ। ਗੁਰਮਤਿ ਕਹਿੰਦੀ ਹੈ ਦੱਦੇ ਦੋਸ਼ ਨਾ ਦੋ ਕਿਸੇ, ਦੋਸ਼ ਕਰਮਾ ਆਪਣਿਆਂ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨ। ਜਿਸ ਤਰ੍ਹਾਂ ਕੱਲ੍ਹ ਦੇ ਸ਼ਬਦ ਵਿੱਚ ਆਪਾਂ ਪੜ੍ਹਿਆ ਸੀ, ਜੇਹਾ ਬੀਜੇ ਸੋ ਲੁਣੇ ਕਰਮਾ ਸੰਧੜਾ ਖੇਤ। ਤੇ ਜਦੋਂ ਅਸੀਂ ਕਰਮ ਕਰਨਾ ਤੇ ਯਾਦ ਰੱਖਣਾ, ਤੇ ਕਰਮ ਤਾਂ ਬਹੁਤ ਤਰ੍ਹਾਂ ਦੇ ਹਨ, ਧਾਰਮਿਕ ਕਰਮ ਵੀ ਆਪਾਂ ਕਰਦੇ ਹਾਂ।
ਤੇ ਕਰਮ ਧਰਮ ਦਾ ਕਰਦੇ ਆ, ਗੁਰੂ ਸਾਹਿਬ ਕਹਿੰਦੇ ਪਰ ਕਰਦਿਆਂ ਹੋਇਆਂ ਮੈਂ ਆ ਗਈ, ਮੈਂ ਕਰ ਰਿਹਾ, ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਸੰਤੋ ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਕਈ ਵੇਲੇ ਨਾ ਸਾਡੇ ਮਨ ਦੇ ਵਿੱਚ ਸਵਾਲ ਹੁੰਦਾ ਹੈ, ਕਈ ਲੋਕ ਸਵਾਲ ਵੀ ਕਰਦੇ ਆ ਵੀ ਆਪਾਂ ਇੰਨੀ ਬਾਣੀ ਪੜ੍ਹਦੇ ਆ, ਇੰਨੀ ਬਾਣੀ ਸੁਣਦੇ ਆ, ਸਾਡੇ ਜੀਵਨ ਦੇ ਵਿੱਚ ਫਰਕ ਕਿਉਂ ਨਹੀਂ ਪਿਆ? ਕੱਲ੍ਹ ਇੱਕ ਪੜ੍ਹਨ ਦੇ ਵਿੱਚ ਲਿਖਤ ਆਈ ਮਸਕੀਨ ਜੀ ਦੀ। ਉਸ ਲਿਖਤ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਹੱਡ ਬੀਤੀ ਲਿਖੀ ਹੈ। ਕਹਿੰਦੇ ਜੰਮੂ ਦੇ ਵਿੱਚ ਨਾ ਗੁਰਮਤਿ ਸਮਾਗਮ ਚੱਲ ਰਿਹਾ ਸੀ, ਇੱਕ ਹਫ਼ਤੇ ਦੀ ਕਥਾ ਦਾ ਪ੍ਰੋਗਰਾਮ ਸੀ, ਸਵੇਰੇ ਸ਼ਾਮ ਕਥਾ ਹੁੰਦੀ ਸੀ। ਦੋ ਦਿਨ ਹੋ ਗਏ ਕਥਾ ਕਰਦਿਆਂ ਤੇ ਹਲਕਾ ਹਲਕਾ ਨਾ ਦਾੜ੍ਹ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ। ਥੋੜ੍ਹੀ ਬਹੁਤੀ ਦਵਾਈ ਲਈ, ਥੋੜ੍ਹਾ ਬਹੁਤਾ ਫਰਕ ਪਿਆ, ਪਰ ਇੰਨਾ ਨਹੀਂ ਪਿਆ। ਕਹਿੰਦੇ ਤੀਸਰੇ ਦਿਨ ਮੈਂ ਕਥਾ ਕਰ ਰਿਹਾ ਸੀ, ਘੰਟਾ ਸਵਾ ਘੰਟੇ ਦਾ ਟਾਈਮ ਸੀ ਤੇ ਵੀਹ ਪੱਚੀ ਮਿੰਟ ਵਿੱਚ ਮੈਨੂੰ ਹੱਥ ਜੋੜਨੇ ਪਏ, ਕਿਉਂਕਿ ਜਦੋਂ ਬੋਲ ਰਿਹਾ ਸੀ ਹਵਾ ਪੈ ਰਹੀ ਸੀ ਤੇ ਦਰਦ ਬਹੁਤ ਜ਼ਿਆਦਾ ਹੋਣ ਲੱਗ ਗਿਆ। ਤੇ ਸੰਗਤ ਕੋਲ ਮਾਫੀ ਮੰਗੀ, ਸਮਾਪਤੀ ਕਰ ਦਿੱਤੀ। ਉਸ ਗੁਰਦੁਆਰੇ ਦੇ ਬਾਹਰ ਦੁਕਾਨਾਂ ਸੀਗੀਆਂ ਹਿੰਦੂਆਂ ਦੀਆਂ ਵੀ, ਸਿੱਖਾਂ ਦੀਆਂ ਵੀ ਤੇ ਮੁਸਲਮਾਨ ਵੀ ਉੱਥੇ ਬਹੁਤ ਹੈ। ਇੱਕ ਫਰੂਟ ਵੇਚਦਾ ਸੀ ਉੱਥੇ ਮੁਸਲਮਾਨ। ਜਦੋਂ ਸੰਗਤ ਬਾਹਰ ਨਿਕਲਦੀ ਹੈ ਤੇ ਉਹਨਾਂ ਨੂੰ ਪੁੱਛਦਾ ਵੀ ਆਵਾਜ਼ ਇੱਕ ਗਿਆਨੀ ਜੀ ਦੀ ਆ ਰਹੀ ਸੀ ਦੋ ਦਿਨ ਤੋਂ, ਕਥਾ ਬੜੀ ਸੋਹਣੀ ਹੋ ਰਹੀ ਆ ਤੇ ਅੱਜ ਬੜੀ ਜਲਦੀ ਕਥਾ ਦੀ ਸਮਾਪਤੀ ਹੋ ਗਈ। ਉਹਨਾਂ ਦਾ ਗਿਆਨੀ ਜੀ ਦੇ ਦਾੜ੍ਹ ਦੇ ਵਿੱਚ ਦਰਦ ਹੋ ਰਿਹਾ। ਉਹ ਕਹਿਣ ਲੱਗਾ ਕੋਈ ਗੱਲ ਨਹੀਂ, ਇਹਦਾ ਇਲਾਜ ਤਾਂ ਮੇਰੇ ਕੋਲ ਹੈ, ਦੋ ਮਿੰਟ ਦੇ ਵਿੱਚ ਦਾੜ੍ਹ ਦਾ ਦਰਦ ਮੈਂ ਠੀਕ ਕਰ ਦਿਆਂ। ਉਹ ਸੰਗਤ ਭਾਵਨਾ ਵਾਲੇ ਸਿੱਖ ਮਸਕੀਨ ਜੀ ਕੋਲ ਗਏ, ਗਿਆਨੀ ਜੀ ਚਲੋ ਬਾਹਰ ਬੰਦਾ, ਉਹ ਕਹਿੰਦਾ ਮੈਂ ਦੋ ਮਿੰਟ ਦੇ ਵਿੱਚ ਦਾੜ੍ਹ ਦਾ ਦਰਦ ਠੀਕ ਕਰ। ਹੁਣ ਕਈ ਵੇਲੇ ਹੁੰਦਾ ਬੰਦਾ ਤਕਲੀਫ ਵਿੱਚ ਹੁੰਦਾ, ਚਲੋ ਜਿੱਥੋਂ ਕੋਈ ਇਲਾਜ ਮਿਲ ਜਾਏ। ਚਲੇ ਗਏ ਉਹਦੀ ਦੁਕਾਨ ਤੇ, ਨਾਲ ਸੰਗਤ ਵੀ ਦਸ ਪੰਦਰਾਂ ਲੋਕ ਸਿੰਘ ਸੰਗਤਾਂ ਸੰਗ ਨਾਲ ਪਹੁੰਚ ਗਈਆਂ।
ਤੇ ਗਿਆਨੀ ਜੀ ਨੂੰ ਬੈਂਚ ਤੇ ਬਿਠਾ ਦਿੱਤਾ। ਕਹਿੰਦਾ ਜੀ ਦੋ ਮਿੰਟ ਲੱਗਣੇ। ਕਹਿੰਦੇ ਕੀ ਕਰੇਗਾ? ਕਹਿੰਦਾ ਮੰਤਰ ਪੜੂੰਗਾ ਤੇ ਤੁਹਾਡੇ ਦਾੜ੍ਹ ਦਾ ਦਰਦ ਜਿਹੜਾ ਦੋ ਮਿੰਟ ਦੇ ਵਿੱਚ ਠੀਕ ਹੋ ਜਾਣਾ। ਇੱਕ ਉਹਨੇ ਨਮਕ ਰੱਖ ਲਿਆ ਹੱਥ ਦੇ ਵਿੱਚ। ਮੈਂ ਜੀ ਬਹੁਤ ਬੰਦੇ ਠੀਕ ਕੀਤੇ ਆ, ਇਹ ਤਾਂ ਕੁਛ ਨਹੀਂ ਤੁਹਾਡੇ ਦਰਦ। ਉਹਨੇ ਮੰਤਰ ਪੜ੍ਹਿਆ, ਪੰਜ ਮਿੰਟ ਲਾਏ ਤੇ ਨਮਕ ਘੁਮਾ ਘੁਮੂ ਕੇ ਸਿੱਟ ਕੇ ਆ ਗਿਆ। ਪੰਜ ਮਿੰਟ ਬਾਅਦ ਪੁੱਛਦਾ ਗਿਆਨੀ ਜੀ ਨੂੰ, ਦਰਦ ਠੀਕ ਹੋ ਗਿਆ? ਤੇ ਗਿਆਨੀ ਜੀ ਨੇ ਕਿਹਾ, ਕਹਿਣ ਲੱਗੇ ਪੱਚੀ ਕੁ ਪਰਸੈਂਟ ਵੱਧ ਗਿਆ, ਦਰਦ ਥੋੜ੍ਹਾ ਜਿਹਾ ਵੱਧ ਗਿਆ। ਕਹਿੰਦਾ ਕੋਈ ਗੱਲ ਨਹੀਂ ਹੈ, ਇੱਕ ਵਾਰੀ ਹੋਰ ਕਰ ਲੈਂਦੇ, ਵੈਸੇ ਤਾਂ ਇੱਕ ਵਾਰੀ 'ਚ ਠੀਕ ਹੋ ਜਾਂਦਾ ਹੈ। ਉਹਨੇ ਫੇਰ ਕੀਤਾ, ਫੇਰ ਉਹ ਕਰਕੇ ਮੰਤਰ ਪੜ੍ਹ ਕੇ ਨਮਕ ਸਿੱਟ ਕੇ ਆ ਗਿਆ। ਫੇਰ ਪੁੱਛਦਾ ਹੁਣ ਤਾਂ ਠੀਕ ਹੋ ਗਿਆ ਹੋਣਾ? ਕਹਿਣ ਲੱਗਾ ਜੀ ਵੱਧ ਗਿਆ। ਗਿਆਨੀ ਜੀ ਕਹਿੰਦੇ ਵੱਧ ਗਿਆ, ਦਰਦ ਹੋਰ ਵੱਧ ਗਿਆ। ਹੈਰਾਨ ਹੋ ਗਿਆ। ਪਰ ਉਹ ਇਹਨੂੰ ਇਹ ਵੀ ਸੀ ਵੀ ਇਹ ਜਿਹੜੀਆਂ ਸੰਗਤਾਂ ਲੋਕ ਖੜ੍ਹੇ ਆ, ਜੇ ਮੈਂ ਇਹ ਕੰਮ ਕਰ ਲਿਆ, ਇਹਨਾਂ ਨੂੰ ਠੀਕ ਕਰਤਾ, ਤਾਂ ਇਹ ਜਿੰਨੇ ਗੁਰਦੁਆਰੇ ਨਿਕਲਦੇ ਸਾਰੇ ਨੇ ਮੇਰੇ ਕੋਲ ਆਇਆ ਕਰਨਾ ਜਦੋਂ ਦਾੜ੍ਹ ਦਰਦ ਹੋਣੀ ਹੈ। ਵੀ ਚਲੋ ਤੀਸਰੀ ਵਾਰੀ ਕਹਿੰਦਾ ਮੈਂ ਅਜਮਾ ਕੇ ਦੇ, ਉਸ ਤੋਂ ਬਾਅਦ ਫਿਰ ਤੁਸੀਂ ਚਲੇ ਜਾਓ। ਕਹਿੰਦੇ ਕਰ ਲਾ ਭਾਈ। ਜਦੋਂ ਤੀਸਰੀ ਵਾਰੀ ਕੀਤਾ, ਪੰਜ ਮਿੰਟ ਮੰਤਰ ਪੜ੍ਹਿਆ, ਨਮਕ ਨਮਕ ਘੁਮਾ ਕੇ ਆਇਆ, ਪੰਜ ਮਿੰਟ ਬਾਅਦ ਠੀਕ ਹੋ ਗਏ। ਕਹਿੰਦੇ ਡਬਲ ਹੋ ਗਿਆ ਦਰਦ, ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਕਹਿਣ ਲੱਗਾ ਤੁਹਾਨੂੰ ਗੱਲ ਪੁੱਛਾਂ? ਮਸਕੀਨ ਜੀ ਕਹਿੰਦੇ ਪੁੱਛ। ਕਹਿਣ ਲੱਗਾ ਤੁਹਾਨੂੰ ਨਾ ਇਸ ਕਰਕੇ ਆਰਾਮ ਨਹੀਂ ਆ ਰਿਹਾ, ਤੁਹਾਨੂੰ ਮੰਤਰ ਤੇ ਵਿਸ਼ਵਾਸ ਨਹੀਂ ਹੈ। ਕਹਿਣ ਲੱਗੇ ਇਹ ਗੱਲ ਤਾਂ ਠੀਕ ਹੈ ਵੀ ਤੁਹਾਨੂੰ ਇਸ ਕਰਕੇ ਆਰਾਮ ਨਹੀਂ ਆ ਰਿਹਾ, ਤੁਹਾਨੂੰ ਮੰਤਰ ਤੇ ਵਿਸ਼ਵਾਸ ਨਹੀਂ ਹੈ। ਪਰ ਇਹ ਸਾਡੀ ਜ਼ਿੰਦਗੀ ਦੀ ਗੱਲ, ਉੱਥੋਂ ਮੈਨੂੰ ਇੱਕ ਇਹ ਬਹੁਤ ਅੱਛੀ ਗੱਲ ਮਿਲੀ ਆ ਵੀ ਸਾਡੀ ਜ਼ਿੰਦਗੀ ਦੀ, ਜਿਹੜੇ ਕਹਿੰਦੇ ਨਾ ਅਸੀਂ ਗੁਰਬਾਣੀ ਬਹੁਤ ਪੜ੍ਹਦੇ ਹਾਂ, ਜੀਵਨ ਉੱਥੇ ਦਾ ਉੱਥੇ ਖੜ੍ਹਾ ਹੈ, ਮਤਲਬ ਸਾਨੂੰ ਵਿਸ਼ਵਾਸ ਨਹੀਂ ਹੈ ਬਾਣੀ ਦੇ ਉੱਪਰ। ਜੇ ਵਿਸ਼ਵਾਸ ਹੋਏਗਾ ਨਾ ਤੇ ਜੀਵਨ ਵਿੱਚ ਜ਼ਰੂਰ ਫਰਕ ਪਏਗਾ, ਬਹੁਤ ਆਰਾਮ ਆਏਗਾ। ਪੜ੍ਹ ਲਿਆ ਸੁਣ ਲਿਆ ਵੱਖਰੀ ਗੱਲ ਹੈ, ਪਰ ਜੇ ਜੀਵਨ ਦੇ ਵਿੱਚ ਧਾਰਨ ਨਹੀਂ ਕੀਤਾ ਤੇ ਕੋਈ ਫਰਕ ਨਹੀਂ ਪੈਣਾ। ਕਰਮ ਮੈਂ ਕਰ ਰਿਹਾ, ਉਹ ਲਾਂਭੇ ਮੈਂ ਲੋਕਾਂ ਨੂੰ ਦੇ ਰਿਹਾ। ਕਿੰਨਾ ਕੁ ਪ੍ਰੇਮ ਹੈ ਸਾਡੇ ਅੰਦਰ ਉਹ ਤਾਂ ਆਪਾਂ ਸਾਰੇ ਜਾਣਦੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਆਪਣੇ ਕਰਮਾਂ ਕਰਕੇ ਆ, ਆਪਣੇ ਕਰਮਾਂ ਦਾ ਦੋਸ਼ ਦੂਸਰੇ ਦੇ ਸਿਰ ਤੇ ਨਹੀਂ ਮੜ੍ਹਨਾ ਚਾਹੀਦਾ। ਕਰਮ ਬਹੁਤ ਚੰਗਾ ਕਰਦੇ ਆ, ਗੁਰਦੁਆਰੇ ਆਏ, ਮੱਥਾ ਟੇਕਿਆ, ਝੁਕ ਝੁਕ ਕੇ ਮੱਥਾ ਟੇਕਿਆ, ਪਰ ਜੇ ਨੀਅਤ ਚੰਗੀ ਨਹੀਂ ਨਾ, ਸਾਧ ਸੰਗਤ ਜੀ ਗੁਰਬਾਣੀ ਕਹਿ ਰਹੀ ਹੈ, ਕਹਿੰਦੇ ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੇ ਕਸੂਦੇ ਜਾਏ। ਜੇ ਤੇਰੇ ਮਨ ਦੇ ਵਿੱਚ ਭਾਵਨਾ ਹੀ ਕੋਈ ਨਹੀਂ, ਤੈਨੂੰ ਵਿਸ਼ਵਾਸ ਹੀ ਕੋਈ ਨਹੀਂ ਹੈ, ਵਿਸ਼ਵ ਗੱਲ ਤਾਂ ਵਿਸ਼ਵਾਸ ਦੀ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤੁਸੀਂ ਪੜ੍ਹਦੇ ਹੋ ਨਾ ਸੁਖਮਨੀ ਸਾਹਿਬ, ਸਾਰੀ ਸੰਗਤ, ਕੋਈ ਰੋਗ ਦੁਨੀਆ ਦੀ ਤਾਕਤ ਨਹੀਂ ਠੀਕ ਕਰ ਦੇਗੀ ਜਿਹੜਾ ਸਤਿਗੁਰੂ ਦੀ ਕਿਰਪਾ ਨਾਲ ਠੀਕ ਹੋ ਸਕਦਾ। ਕਹਿੰਦੇ ਅਨਕ ਉਪਾਵੀ ਰੋਗ ਨਾ ਜਾਏ, ਰੋਗ ਮਿਟੇ ਹਰ ਅਫਗਤ। ਉਹਦੀ ਦਵਾਈ, ਉਹਦੀ ਰਹਿਮਤ ਦੇ ਨਾਲ ਇਹ ਜਿਹੜੀਆਂ ਦੂਸਰੀਆਂ ਬਿਮਾਰੀਆਂ ਨਾ, ਸਰੀਰਕ ਬਿਮਾਰੀਆਂ ਠੀਕ ਹੈ, ਪਰ ਜਿਹੜੀਆਂ ਅੰਦਰ ਹੋਰ ਬਿਮਾਰੀਆਂ ਲੱਗ ਗਈਆਂ ਮਨੁੱਖ, ਤੇ ਉਹ ਤਾਂ ਆਪਣੇ ਕਰਮਾਂ ਕਰਕੇ ਆ ਨਾ। ਤੇ ਅਸੀਂ ਆਪਣੇ ਕਰਮਾਂ ਦਾ ਦੋਸ਼ ਦੂਸਰੇ ਦੇ ਸਿਰ ਮੜ੍ਹ ਦੇਣਾ ਤੇ ਚੰਗੀ ਗੱਲ ਨਹੀਂ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਕਿਰਤ ਕਰਮ ਕੇ ਵਿਛੋੜੇ, ਅਸੀਂ ਆਪਣੇ ਕੰਮਾਂ ਕਰਕੇ ਵਿਛੜੇ ਹੋਏ ਹਾਂ। ਕਿੱਦਾਂ ਕੱਲ੍ਹ ਆਪਾਂ ਗੁਰੂ ਨਾਨਕ ਸਾਹਿਬ ਜੀ ਦੇ ਬਾਰਾਂ ਮਾਹ ਦਾ ਸ਼ਬਦ ਪੜ੍ਹਿਆ ਸੀ, ਕਹਿੰਦੇ ਭਾਦੋਂ ਭਰਮ ਭੁੱਲੀ ਭਰ ਜੋਬਨ ਪਛਤਾਣੀ। ਦੋ ਭਾਵ ਦੇ ਵਿੱਚ ਪੈ ਗਏ ਵੀ ਆਹ ਚੰਗੀ ਚੀਜ਼ ਆ, ਆਹ ਮਾੜੀ ਹੈ, ਇੱਥੇ ਚਲੇ ਜਾਵਾਂਗੇ ਆਹ ਮਿਲ ਜਾਏਗਾ, ਆਹ ਮਾਲਾ ਗਲੇ ਵਿੱਚ ਪਾ ਲਾਂਗੇ, ਹੱਥ ਵਿੱਚ ਮੁੰਦਰੀ ਪਾ ਲਾਂਗੇ, ਪੈਰਾਂ ਧਾਗੇ ਬੰਨ੍ਹ ਲਾਂਗੇ। ਕਿੱਡੇ ਵੱਡੇ ਸਾਡੇ ਅੰਦਰ ਭਰਮ ਹੈ ਵੀ ਬਾਣੀ ਕੀ ਅਸਰ ਕਰੇਗੀ ਸਾਡੇ ਜੀਵਨ ਦੇ ਵਿੱਚ ਜੇ ਸਾਨੂੰ ਵਿਸ਼ਵਾਸ ਹੀ ਨਹੀਂ ਹੈ, ਭਟਕ ਰਹੇ ਹਾਂ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹਨੂੰ ਦੋਸ਼ ਨਾ ਦਿਓ, ਰੱਬ ਤਾਂ ਸਾਰਿਆਂ ਤੇ ਕਿਰਪਾ ਕਰ ਰਿਹਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ, ਏਕ ਨਦਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈਏ। ਕਿਰਤ ਕਰਮ ਕੇ ਵਿਛੋੜੇ, ਘਰਾਂ ਵਿੱਚ ਝਗੜੇ ਹੁੰਦੇ, ਮੈਂ ਤੇਰੇ ਕਰਕੇ ਪਰੇਸ਼ਾਨ ਹਾਂ, ਪਤਨੀ ਕਹਿੰਦੀ ਮੈਂ ਤੇਰੇ ਕਰਕੇ ਪਰੇਸ਼ਾਨ, ਬੱਚੇ ਕਹਿੰਦੇ ਤੁਹਾਡੇ ਕਰਕੇ ਅਸੀਂ ਪਰੇਸ਼ਾਨ, ਮਾਂ ਬਾਪ ਕਹਿੰਦੇ ਤੁਹਾਡੇ ਕਰਕੇ, ਪਰ ਅਸੀਂ ਆਪਣੀ ਗਲਤੀ ਨੂੰ ਦੇਖਣਾ ਨਹੀਂ ਚਾਹੁੰਦੇ। ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ, ਜਦੋਂ ਬੰਦਾ ਨਾ ਲੜਦਾ ਘਰ ਦੇ ਵਿੱਚ, ਜਾਂ ਪਤਨੀ ਲੜਦੀ ਆ, ਪਤੀ ਲੜਦਾ, ਬੱਚੇ ਲੜਦੇ ਆ, ਉਹ ਕਹਿੰਦੇ ਤੁਹਾਨੂੰ ਕੀ ਪਤਾ, ਬੱਚੇ ਕਹਿੰਦੇ ਤੁਹਾਨੂੰ ਕੀ ਪਤਾ, ਆ ਸਾਨੂੰ ਅਸੀਂ ਤੁਸੀਂ ਪੁਰਾਣੇ ਜ਼ਮਾਨੇ ਦੇ ਆ, ਅਸੀਂ ਪੜ੍ਹੇ ਲਿਖੇ ਆ। ਤੇ ਮਾਂ ਬਾਪ ਵੀ ਹੁੰਦੇ ਆ, ਬਾਪ ਕਹਿੰਦਾ ਤੁਹਾਨੂੰ ਕੀ ਪਤਾ, ਜਿੰਨਾ ਮੈਂ ਪੜ੍ਹਿਆ ਕੋਈ ਵੀ ਨਹੀਂ ਪੜ੍ਹਿਆ। ਤੇ ਗੁਰੂ ਸਾਹਿਬ ਕਹਿੰਦੇ ਜੇ ਤੂੰ ਆਪਣੇ ਆਪ ਨੂੰ ਪੜ੍ਹੇ ਲਿਖੇ ਸਮਝਦੇ ਹੋ ਨਾ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ ਆਪਣੇ ਗਿਰੀਬਾਨ ਮੇ ਸਿਰ ਨੀਵਾਂ ਕਰ ਦੇ। ਅਸੀਂ ਆਪਣੇ ਕਰਮਾਂ ਕਰਕੇ ਵਿਛੜੇ। ਸਭ ਕਹਿੰਦੇ ਆ ਅਰਦਾਸ ਕਰੋ, ਕਰ ਕਿਰਪਾ ਮੇਲੋ ਰਾਮ, ਹੇ ਸਤਿਗੁਰ ਕਿਰਪਾ ਕਰਕੇ ਤੁਸੀਂ ਆਪਣੇ ਨਾਲ ਸਾਨੂੰ ਮਿਲਾ ਲਓ। ਮੇਲ ਲਿਹੋ ਦਿਆਲ ਢਹਿ ਪਹਿ ਦਵਾਰਿਆ, ਰਖ ਲੇਵੋ ਦੀਨ ਦਿਆਲ ਭਰਮਤ ਬਹੁ ਹਾਰਿਆ। ਕਿੰਨਾ ਕੁ ਘੁੰਮੇ ਆ, ਚਾਰ ਕੁੰਟ ਦਹ ਦਿਸ ਭਰਾਮੇ ਥੱਕ ਆਏ ਪ੍ਰਭ ਕੀ ਸ਼ਾਮ।
ਚਾਰ ਕੁੰਟ ਦਹ ਦਿਸ ਭ੍ਰਮ। ਆਪਾਂ ਪੜ੍ਹਦੇ ਹਾਂ ਦੇ ਦਹ ਦਿਸ, ਦਹ ਦਿਸ ਨਹੀਂ ਹੈ ਦਹ। ਅਬ ਪੰਜਾਬੀ ਤੁਸੀਂ ਜਿਹੜੇ ਪਾਕਿਸਤਾਨ ਤੋਂ ਆਏ ਆ ਬਜ਼ੁਰਗ ਬੋਲਦੇ ਜਿਸ ਵੇਲੇ ਦਹ ਬੋਲਦੇ ਨਾ, ਦਹ ਰੁਪਈਏ, ਇਹ ਦਹ ਸ਼ਬਦ ਹੈ, ਦੱਦਾ ਤੇ ਆਹਾ। ਚਾਰ ਕੁੰਟ ਦਹ ਦਿਸ ਭ੍ਰਮੇ। ਅਸੀਂ ਚਾਰ ਕੁੰਟਾਂ ਦੇ ਵਿੱਚ ਭਾਵ ਪੂਰੀ ਦੁਨੀਆ ਘੁੰਮ ਲਈ। ਕਾਹਦੇ ਵਾਸਤੇ? ਸੁੱਖਾਂ ਵਾਸਤੇ। ਚਾਰ ਕੁੰਟ ਦਹ ਦਿਸ ਭ੍ਰਮੇ। ਕਿਹੜੀਆਂ ਦਸ ਦਿਸ਼ਾਵਾਂ ਹਨ? ਚਾਰ ਤਾਂ ਦਿਸ਼ਾ ਹੋ ਗਈ, ਪੂਰਬ, ਪੱਛਮ, ਉੱਤਰ ਤੇ ਦੱਖਣ, ਤੇ ਚਾਰ ਉਹਨਾਂ ਦੇ ਕੋਨੇ ਕਿੰਨੇ ਹੋ ਗਏ? ਅੱਠ। ਤੇ ਧਰਤੀ ਤੇ ਆਕਾਸ਼ ਕਿੰਨੇ ਹੋ ਗਏ? ਦਸ। ਚਾਰ ਕੁੰਟ ਦਹ ਦਿਸ ਭ੍ਰਮੇ, ਥੱਕ ਆਏ ਪ੍ਰਭ ਕੀ ਸ਼ਾਮ। ਥੱਕ ਕੇ ਪ੍ਰਭੂ ਦੀ ਸ਼ਰਨ ਦੇ ਵਿੱਚ ਆਏ। ਸ਼ਾਮ ਦਾ ਇੱਥੇ ਅਰਥ ਹੈ ਉਹਦੀ ਸ਼ਰਨ ਵਿੱਚ ਆਏ। ਇਹ ਨੀਤੀ ਦੇ ਚਾਰ ਭੇਦ ਹੈ, ਸ਼ਾਮ, ਦਾਮ, ਦੰਡ, ਭੇਦ। ਪਹਿਲੀ ਗੱਲ ਹੈ ਕਿ ਸ਼ਾਮ ਮਤਲਬ ਸ਼ਰਨ ਦੇ ਵਿੱਚ ਆਉਣਾ। ਚਾਰ ਕੁੰਟ ਦਹ ਦਿਸ ਭ੍ਰਮੇ, ਥੱਕ ਆਏ ਪ੍ਰਭ ਕੀ ਸ਼ਾਮ। ਇਹ ਸਤਿਗੁਰੂ ਮਹਾਰਾਜ ਇੰਨਾ ਸਾਡੇ ਅੰਦਰ ਵਿਸ਼ਵਾਸ ਬਣ ਜਾਏ, ਅਸੀਂ ਅੰਦਰ ਨੂੰ ਜਦੋਂ ਜਾਵਾਂਗੇ ਪਤਾ ਲੱਗੇਗਾ ਵੀ ਅਸੀਂ ਆਪਣੇ ਕਰਮਾਂ ਕਰਕੇ ਰੱਬ ਤੋਂ ਵਿਛੜੇ। ਸਭ ਕਹਿੰਦੇ ਧੇਣ ਦੁੱਧੈ ਤੇ ਬਾਹਰੀ। ਧੇਣ ਦਾ ਅਰਥ ਹੁੰਦਾ ਗਾਂ। ਜਿਹੜੀ ਗਾਂ ਦੁੱਧ ਨਹੀਂ ਦਿੰਦੀ ਨਾ ਸਾਧ ਸੰਗਤ ਜੀ, ਤੁਸੀਂ ਦੇਖੋ ਨਾ ਸੜਕਾਂ ਦੇ ਉੱਪਰ ਬੈਠੀਆਂ। ਵੱਖਰੀ ਗੱਲ ਹੈ ਕਿ ਉਹਨਾਂ ਨੂੰ ਕਈ ਲੋਕ ਕਹਿੰਦੇ ਸਾਡੀ ਗਊ ਮਾਤਾ ਹੈ, ਮਾਂ ਨੂੰ ਕੋਈ ਇੱਦਾਂ ਸੜਕਾਂ ਤੇ ਥੋੜ੍ਹੇ ਛੱਡਦਾ। ਜਿਹੜੀ ਦੁੱਧ ਨਹੀਂ ਦਿੰਦੀ ਉਹਨੂੰ ਛੱਡ ਦਿੰਦੇ ਆ, ਉਹ ਤਾਂ ਕਹਿੰਦੇ ਅਸੀਂ ਪੂਜਾ ਕਰਦੇ ਹਾਂ। ਸਤਿਗੁਰੂ ਕਹਿੰਦੇ ਧੇਣ ਦੁੱਧੇ ਤੇ ਬਾਹਰੀ, ਕਿਤੇ ਨਾ ਆਵੇ ਕਾਮ, ਜਲ ਬਿਨ ਸਾਖ ਕੁਮਲਾਵਤੀ। ਸਾਖ ਮਤਲਬ ਫਸਲ ਜਿਹੜੀ ਹੈ, ਪਾਣੀ ਨਹੀਂ ਹੈ ਤੇ ਸਭ ਕੁਝ ਕੁਮਲਾ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਦੁੱਧ ਬਿਨ ਧੇਣ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੀ, ਕਿਆ ਸੁਲਤਾਨ ਸਲਾਮ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਾਹੀ। ਧੇਣ ਦੁੱਧੇ ਤੇ ਬਾਹਰੀ, ਕਿਤੇ ਨਾ ਆਵੇ ਕਾਮ, ਜਲ ਬਿਨ ਸਾਖ ਕੁਮਲਾਵਤੀ, ਉਪਜੈ ਨਾਹੀ ਦਾਮ। ਜੇ ਉਹ ਫਸਲ ਪੈਦਾ ਨਹੀਂ ਹੋਏਗੀ ਤੇ ਦਾਮ ਕਿੱਥੋਂ ਆਏਗਾ, ਪੈਸਾ ਕਿੱਥੋਂ ਆਏਗਾ? ਹਰ ਨਾਹ ਨਾ ਮਿਲੀਏ ਸਾਜਨੇ। ਨਾਹਾਂ ਦਾ ਇੱਥੇ ਅਰਥ ਹੈ ਪ੍ਰਮਾਤਮਾ। ਹਰ ਨਾਹ ਨਾ ਮਿਲੀਐ ਸਾਜਣ, ਕਤ ਪਾਈਏ ਬਿਸਰਾਮ। ਜਿੰਨੇ ਤੱਕ ਉਹ ਪਰਮਾਤਮਾ ਸਾਡੇ ਹਿਰਦੇ ਵਿੱਚ ਨਹੀਂ ਵਸਦਾ, ਓਨੇ ਤੱਕ ਟਿਕਾਊ ਨਹੀਂ ਆ ਸਕਦਾ, ਭਟਕਾਂਗੇ। ਹਰ ਨਾਹ ਨਾ ਮਿਲੀਐ ਸਾਜਨ ਕਤ ਪਾਈਏ ਵਿਸਰਾਮ। ਕਿੱਦਾਂ ਟਿਕਾਣਾ ਮਿਲ ਸਕਦਾ? ਉਹ ਪਰਮਾਤਮਾ ਜਿਹੜਾ ਜਿੱਦਣ ਸਾਡੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ, ਸਾਨੂੰ ਟਿਕਾਣਾ ਮਿਲਦਾ, ਸਾਡਾ ਜੀਵਨ ਜਿਹਨੂੰ ਸਤਿਗੁਰ ਕਹਿੰਦੇ ਥਿਰ ਘਰ ਬਹਿ ਸੋ ਹਰ ਜਨ ਪਿਆਰੇ। ਟਿਕਾਊ ਦੇ ਵਿੱਚ ਆਪਣੇ ਘਰ ਦੇ ਵਿੱਚ ਆ ਜਾਈਏ, ਨਿਹਚਲ ਜਿਹਨੂੰ ਕਿਹਾ ਸਤਿਗੁਰ ਨੇ ਆਖਰੀ ਪੰਕਤੀ ਦੇ ਵਿੱਚ, ਹਰ ਨਹਿ ਮਿਲੀਏ ਸਾਜਣ ਕਤ ਪਾਈਏ ਬਿਸਰਾਮ। ਹੁਣ ਬਾਣੀ ਪੜ੍ਹਦੇ ਨਾ ਸੁਖਮਨੀ ਸਾਹਿਬ, ਹੁਣ ਵੱਖਰੀ ਗੱਲ ਹੋ ਗਈ ਕਿ ਅਸੀਂ ਬਾਣੀਆਂ ਦੇ ਵਿੱਚ ਵੰਡੀਆਂ ਪਾ ਦਿੱਤੀਆਂ ਵੀ ਇਹ ਸੁੱਖਾਂ ਦੀ ਬਾਣੀ ਹੈ। ਮੈਨੂੰ ਕੋਈ ਦੱਸ ਦੇਵੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੱਥੇ ਲਿਖਿਆ ਵੀ ਇਹ ਬਾਣੀ ਦੁੱਖਾਂ ਦੀ ਹੈ, ਵੀ ਆਹ ਬਾਣੀ ਸੁੱਖਾਂ ਦੀ ਹੈ ਤੇ ਇਹ ਦੁੱਖਾਂ ਦੀ ਹੈ। ਕੋਈ ਬਾਣੀ ਕੋਈ ਬਾਣੀ ਤਾਂ ਸਰਬ ਰੋਗ ਕਾ ਔਖਦ ਨਾਮ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਕੋਈ ਕਹਿੰਦਾ ਨਾ ਸਾਡੇ ਕੋਲ ਸੁਖਮਨੀ ਸਾਹਿਬ ਦਾ ਗੁਟਕਾ ਹੈ, ਕੋਈ ਕਹਿੰਦਾ ਜੀ ਇਹ ਸਾਡੇ ਮੋਬਾਈਲ ਦੇ ਵਿੱਚ ਹੈ ਗੁਟਕਾ, ਪਰ ਸੁਖਮਨੀ ਸਾਹਿਬ ਦਾ ਅਸਲੀ ਟਿਕਾਣਾ ਕਿੱਥੇ ਹੈ? ਭਗਤ ਜਨਾ ਕੈ ਮਨ ਬਿਸਰਾਮ। ਮਨ ਦੇ ਵਿੱਚ ਜਦੋਂ ਉਸ ਬਾਣੀ ਨੂੰ ਵਸਾਉਣਾ ਹੈ, ਉਹ ਬਾਣੀ ਦੇ ਵਿੱਚ ਫਰਕ ਪਾ ਦਿੱਤੇ ਗਏ। ਆਹ ਦੁੱਖ ਭੰਜਣੀ ਹੈ, ਆਹ ਸੰਕਟ ਮੋਚਨ ਹੈ, ਇੰਨੇ ਸ਼ਬਦ ਪੜ੍ਹੋ, ਇੰਨੀ ਵਾਰ ਪੜ੍ਹੋ, ਇੰਨੇ ਦਿਨ ਪੜ੍ਹੋ। ਨਹੀਂ, ਬਾਣੀ ਤਾਂ ਰੋਜ਼ ਪੜ੍ਹੋ ਤੇ ਬਾਣੀ ਤਾਂ ਸੁੱਖ ਦਿੰਦੀ ਹੈ। ਗੁਰੂ ਸਾਹਿਬ ਕਹਿੰਦੇ ਜਿੰਨੇ ਤੱਕ ਉਹਨੂੰ ਵਿਚਾਰ ਕੇ ਨਹੀਂ, ਪੜ੍ਹ ਕੇ ਆਪਣੇ ਜੀਵਨ ਵਿੱਚ ਨਹੀਂ ਧਾਰਨ ਕੀਤਾ, ਹਰ ਨਾ ਮਿਲੀਏ ਸਾਜਣ ਕਤ ਪਾਈਏ ਬਿਸਰਾਮ, ਜਿਤ ਘਰ ਹਰ ਕੰਤ ਨਾ ਪ੍ਰਗਟੀ। ਜਿਸ ਘਰ ਦੇ ਵਿੱਚ, ਜਿਸ ਹਿਰਦੇ ਘਰ ਦੇ ਵਿੱਚ ਹਰ ਕੰਤ, ਹਰੀ ਕੰਤ ਨਹੀਂ ਪ੍ਰਗਟਦਾ ਨਾ, ਪ੍ਰਤੱਖ ਨਹੀਂ ਹੁੰਦਾ। ਜਿਤ ਘਰ ਹਰ ਕੰਤ ਨਾ ਪ੍ਰਗਟੀ, ਭੱਠ ਨਗਰ ਸੇ ਗ੍ਰਾਮ। ਉਹ ਹਿਰਦਾ ਘਰ ਜਿਹੜਾ ਨਾ ਭੱਠ ਵਰਗਾ ਹੈ, ਉਜਾੜ ਹੈ। ਸਰਬ ਸਿੰਗਾਰ ਤੰਬੋਲ ਰਸ। ਵੈਸੇ ਸ਼ਬਦ ਹੈ ਸਰਬ, ਜਦੋਂ ਪੈਰ ਦੇ ਵਿੱਚ ਆਉਣਾ ਇਹਨੂੰ ਪੜ੍ਹਨਾ ਸਰਬ। ਸਰਬ ਸਿੰਗਾਰ ਤੰਬੋਲ ਰਸ। ਸ਼ਿੰਗਾਰ ਮਤਲਬ ਜਿੱਦਾਂ ਆਪਾਂ ਸਿੱਧੀ ਭਾਸ਼ਾ ਕਹਿੰਦੇ ਨੇ ਜਿਹੜੀਆਂ ਬੀਬੀਆਂ ਮੇਕਅਪ ਕਰਦੀਆਂ। ਗੁਰੂ ਸਾਹਿਬ ਕਹਿੰਦੇ ਸਰਬ ਸਿੰਗਾਰ ਤੰਬੋਲ ਰਸ। ਉਹਨਾਂ ਨੇ ਸ਼ਿੰਗਾਰ ਵੀ ਕਰਨਾ ਤੇ ਫਿਰ ਉਹ ਮੂੰਹ ਦੇ ਵਿੱਚ ਨਾ ਪਾਨ ਪਾਉਣਾ, ਉਹਦੇ ਵਿੱਚ ਚੀਜ਼ਾਂ ਪਾ ਕੇ ਖੁਸ਼ਬੂ ਵਾਲਾ ਪਾਨ ਮੂੰਹ ਦੇ ਵਿੱਚ ਚਬਾਉਣਾ, ਉਹਨੂੰ ਕਹਿੰਦੇ ਤੰਬੋਲ। ਆ ਇੱਕ ਸ਼ਬਦ ਹੈ। ਕਹਿੰਦੇ ਜੀ ਬੀੜਾ ਚੁੱਕਿਆ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪੜਨ ਵਾਸਤੇ ਔਰੰਗਜ਼ੇਬ ਨੇ ਆਖਿਆ ਵੀ ਕੌਣ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੂੰ ਫੜ ਕੇ ਲਿਆਵੇ, ਜੀਂਦਾ ਜਾਂ ਮੁਰਦਾ। ਉੱਥੇ ਫਿਰ ਸੈਦ ਖਾਨ ਪਠਾਨ ਖੜਦਾ ਹੈ ਤੇ ਉਹ ਕਹਿੰਦਾ ਜੀ ਮੈਂ ਗੁਰੂ ਸਾਹਿਬ ਜੀ ਨੂੰ ਲੈ ਕੇ ਆਵਾਂਗਾ। ਉਹਨੇ ਜੀ ਬੀੜਾ ਚੁੱਕ ਲਿਆ। ਅਸੀਂ ਕਿਹੜੀਆਂ ਗੱਲਾਂ ਤੇ ਪਏ, ਬੀੜਾ ਮਤਲਬ ਤੇ ਪਾਨ ਦੀ ਗੱਲ ਸੀ, ਉਹ ਪਾਨ ਚਬਾਇਆ ਉਹਨੇ ਚੁੱਕ ਕੇ। ਤੇ ਆਮ ਆਮ ਕਰਕੇ ਕਹਿਣ ਲੱਗੇ, ਪੰਜਾਬੀ ਪੰਜਾਬ ਦੇ ਵਿੱਚ ਬਹੁਤ ਕਰਦੇ ਵਾ, ਅਸੀਂ ਕੰਮ ਦਾ ਬੀੜਾ ਚੁੱਕ ਲਿਆ, ਇਹ ਗੁਰਦੁਆਰਾ ਬਣਾਉਣਾ, ਇਸ ਕੰਮ ਦਾ ਅਸੀਂ ਬੀੜਾ ਚੁੱਕ ਲਿਆ। ਬੀੜਾ ਬੀੜਾ ਮਤਲਬ ਪਾਨ ਚੁੱਕ ਕੇ ਚਬਾ ਕੇ ਕਹਿਣਾ ਵੀ ਅਸੀਂ ਇਹ ਕੰਮ ਸਿਰੇ ਚਾੜਾਂਗੇ। ਤੇ ਉਹ ਹੁਣ ਸ਼ਿੰਗਾਰ ਕਰਦੇ ਅਸੀਂ ਮੇਕਅਪ ਕਰਦੀਆਂ, ਤੇ ਕਹਿੰਦੇ ਸਰਬ ਸ਼ਿੰਗਾਰ ਤੰਬੋਲ ਰਸ। ਬਾਹਰੋਂ ਤਾਂ ਸ਼ਿੰਗਾਰ ਕਰ ਲੈ, ਬਾਹਰੋਂ ਤਾਂ ਕੱਪੜੇ ਧਾਰਮਿਕ ਪਹਿਰਾਵਾ ਧਾਰਨ ਕਰ ਲਿਆ, ਕਿਉਂਕਿ ਜੀਵਨ ਦੇ ਵਿੱਚ ਸਤਿਗੁਰੂ ਜੀ ਨੇ ਸਾਡੇ ਉੱਪਰ ਕਿਰਪਾ ਕੀਤੀ ਹੈ। ਕਿਉਂਕਿ ਪ੍ਰਗਟਾਵਾ ਜਿੱਦਾਂ ਅੱਜ ਸਿੱਖ ਕੌਮ ਦੇ ਵਿੱਚ, ਮਾਫ ਕਰਨਾ, ਜਿੰਨਾ ਦਿਖਾਵਾ ਸਾਡੇ ਵਿੱਚ ਹੈ ਨਾ, ਹੋਰ ਕਿਤੇ ਵੀ ਨਹੀਂ। ਨੁਕਸਾਨ ਵੀ ਹੋਇਆ ਸਾਡਾ, ਦਿਖਾਵੇ ਦੇ ਵਿੱਚ ਨੁਕਸਾਨ ਵੀ ਹੋਇਆ। ਪਰ ਜੇ ਅਸੀਂ ਉਹਨੂੰ ਧਾਰਨ ਕੀਤਾ ਹੁੰਦਾ ਨਾ, ਕਿਉਂਕਿ ਸਾਡੇ ਅੰਦਰ ਬਾਣੀ ਹੋਵੇ, ਬਾਣਾ ਤਾਂ ਸ਼ੋਭਦਾ ਹੈ ਜੇ ਸਾਡੇ ਅੰਦਰ ਪ੍ਰਮਾਤਮਾ ਦੀ ਬਾਣੀ, ਪਰਮੇਸ਼ਰ ਦਾ ਨਾਮ ਹੈ। ਹੁਣ ਨਿਸ਼ਾਨ ਸਾਹਿਬ ਗੁਰਦੁਆਰੇ ਦੇ ਬਾਹਰ ਲੱਗਦਾ, ਅੰਦਰ ਤਾਂ ਨਹੀਂ ਲਾਉਂਦੇ ਨਾ। ਅੰਦਰ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਨਿਸ਼ਾਨ ਸਾਹਿਬ ਬਾਹਰ ਲੱਗਿਆ। ਤੇ ਇਹ ਸਤਿਗੁਰ ਦਾ ਪ੍ਰਗਟਾਵਾ ਨਹੀਂ, ਦਿਖਾਵੇ ਨੂੰ ਛੱਡ ਦਿੱਤਾ। ਚੀਜ਼ਾਂ ਜਿਹੜੀਆਂ ਅਸੀਂ ਕਰੇਗਾ ਗੱਲ ਆਪਾਂ ਕਰਾਂਗੇ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਉਹਨਾਂ ਦੇ ਕੋਲ ਪ੍ਰਮਾਤਮਾ ਨਹੀਂ ਹੈ ਤੇ ਹਾਲਤ ਕਿੱਦਾਂ ਦੀ, ਸ਼ਿੰਗਾਰ ਤਾਂ ਕੀਤਾ ਹੈ। ਇੱਕ ਹੁੰਦਾ ਕਿਰਦਾਰ, ਇੱਕ ਹੁੰਦਾ ਸ਼ਿੰਗਾਰ। ਸ਼ਿੰਗਾਰ ਤਾਂ ਬਾਜ਼ਾਰ ਤੋਂ ਵੀ ਮਿਲ ਜਾਂਦਾ ਹੈ, ਪਰ ਕਿਰਦਾਰ ਬਣਾਉਣਾ ਪੈਂਦਾ ਹੈ। ਸਰਬ ਸ਼ਿੰਗਾਰ ਤੰਬੋਲ ਰਸ, ਸਨ ਦੇਹੀ ਸਭ ਖਾਮ। ਆ ਜਿੰਨੇ ਸ਼ਿੰਗਾਰ ਕੀਤੇ ਨਾ, ਸਾਰਾ ਦੇਹੀ ਸਮੇਤ ਸਰੀਰ ਸਮੇਤ ਸਭ ਕੁਝ ਨਾਸ ਹੈ। ਪ੍ਰਭ ਸੁਆਮੀ ਕੰਤ ਬਿਹੂਣੀਆਂ, ਉਹ ਪ੍ਰਮਾਤਮਾ ਅਕਾਲ ਪੁਰਖ ਸਾਡਾ ਪਤੀ ਹੈ, ਅਸੀਂ ਜੀਵ ਇਸਤਰੀਆਂ ਹਾਂ। ਪ੍ਰਭ ਸੁਆਮੀ ਕੰਤ ਬਿਹੂਣੀਆਂ, ਭਾਵੇਂ ਜਿੰਨੇ ਮਿੱਤਰ ਸੱਜਣ ਬਣਾ ਲਓ ਦੁਨੀਆ ਦੇ ਵਿੱਚ, ਗੁਰੂ ਸਾਹਿਬ ਕਹਿੰਦੇ ਫਿਰ ਕੀ ਹੈ ਜੇ ਰੱਬ ਕੋਲ ਨਹੀਂ ਹੈ ਨਾ। ਮੀਤ ਸੱਜਣ ਸਭ ਜਾਮ, ਇਹ ਤਾਂ ਵੀ ਸਾਰੇ ਜਮਦੂਤ ਹਨ। ਫਿਰ ਆਖਰ ਵਿੱਚ ਕਹਿੰਦੇ ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਇਹ ਸਤਿਗੁਰੂ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ ਤੇ ਸਾਡਾ ਜੀਵਨ ਜਿਹੜਾ ਹੈ ਉਹ ਕਰਮ ਚੰਗੇ ਬਣ ਸਕਣ। ਅਸੀਂ ਤੈਨੂੰ ਉਲਾਂਭੇ ਨਾ ਦਈਏ, ਲੋਕਾਂ ਨੂੰ ਉਲਾਂਭੇ ਨਾ ਦਈਏ ਕਿ ਅਸੀਂ ਸਤਿਗੁਰੂ ਮਹਾਰਾਜ ਅਸੀਂ ਆਪਣੇ ਕਰਮਾਂ ਵੱਲ ਧਿਆਨ ਦਈਏ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ, ਹਰ ਮੇਲੋ ਸੁਆਮੀ ਸੰਗ ਪ੍ਰਭ। ਹੇ ਸਤਿਗੁਰੂ ਜੀ, ਕਿਰਪਾ ਕਰੋ, ਮੈਨੂੰ ਉਸ ਪਰਮਾਤਮਾ ਨਾਲ ਮਿਲਾ ਦਿਓ ਜਿਸ ਕਾ ਨਿਹਚਲ ਧਾਮ, ਜਿਹਦਾ ਟਿਕਾਣਾ ਧਾਮ ਜਿਹੜਾ ਨਾ ਨਿਹਚਲ ਹੈ, ਡੋਲਣ ਵਾਲਾ ਨਹੀਂ ਹੈ। ਤੇ ਇਸੇ ਕਰਕੇ ਆਪਾਂ ਬੇਨਤੀ ਕਰਦੇ ਹਾਂ, ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ। ਗਹੀ ਮਤਲਬ ਮੈਂ ਪਕੜ ਲਈ ਹੈ, ਉਹਦਾ ਸ਼ਬਦ ਗਈ ਨਹੀਂ ਹੈ, ਗਹੀ, ਗੱਗਾ ਹਾਹੀ ਨੂੰ ਸਿਹਾਰੀ ਹੈ। ਓਟ ਗਹੀ, ਗਹੀ ਮਤਲਬ ਪਕੜ ਲਈ। ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਹੇ ਸਤਿਗੁਰ ਕਿਰਪਾ ਕਰੋ, ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਗੁਰੂ ਮਹਾਰਾਜ ਕਿਰਪਾ ਕਰਨ। ਬਾਰਾਂ ਮਾਹ ਦਾ ਇਹ ਪਹਿਲਾ ਸ਼ਬਦ ਹੈ, ਅੱਗੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਆ। ਚੇਤ ਗੋਬਿੰਦ ਅਰਾਧੀਏ ਹੋਵੈ ਆਨੰਦ ਕਣਾ। ਕੱਲ੍ਹ ਅੱਗੇ ਵਿਚਾਰ ਕਰਾਂਗੇ। ਹੋਈਆਂ ਭੁੱਲਾਂ ਨੂੰ ਗੁਰੂ ਸੰਗਤ ਜੀ ਬਖਸ਼ਣਾ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।